ਅਦਾਕਾਰਾ ਤੇ ਮੈਂਬਰ ਪਾਰਲੀਮੈਂਟ Kangna Ranaut Bathinda Court ਦੇ ਵਿੱਚ ਪਹੁੰਚ ਚੁੱਕੇ ਨੇ। ਦਰਅਸਲ ਉਹਨਾਂ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੈ। ਦਰਅਸਲ ਇਹ ਮਾਮਲਾ ਜਿਹੜਾ ਹੈ ਕਿਸਾਨੀ ਧਰਨੇ ਦੇ ਨਾਲ ਜੁੜਿਆ ਹੋਇਆ। 2020-21 ਦੇ ਵਿੱਚ ਜਦੋਂ ਕਿਸਾਨੀ ਧਰਨਾ ਲੱਗਿਆ ਸੀ ਤਾਂ ਉਦੋਂ ਅਦਾਕਾਰਾ Kangna Ranaut ਦੇ ਵੱਲੋਂ ਇੱਕ ਟਿੱਪਣੀ ਕੀਤੀ ਜਾਂਦੀ ਹੈ ਅਤੇ ਇਹ ਟਿੱਪਣੀ ਉਸ ਦੇ ਵੱਲੋਂ ਇੱਕ ਬੀਬੀ ਨੂੰ ਲੈ ਕੇ ਕੀਤੀ ਜਾਂਦੀ ਹੈ। ਬੀਬੀ ਮਹਿੰਦਰ ਕੌਰ ਨੂੰ ਲੈ ਕੇ ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਬੀਬੀ 100 ਰੁਪਏ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੀ ਹੈ ਅਤੇ ਕੰਗਣਾ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਇਹ ਸ਼ਾਹੀਨ ਬਾਗ ਵਾਲੀ ਬੀਬੀ ਹੈ ਅਤੇ ਹੁਣ ਕਿਸਾਨੀ ਧਰਨੇ ਦੇ ਵਿੱਚ ਇਹ 100 ਰੁਪਏ ਤੇ ਪਹੁੰਚ ਗਈ ਹੈ। ਤਾਂ ਦੱਸ ਦਈਏ ਕਿ ਬੇਬੇ ਮਹਿੰਦਰ ਕੌਰ ਦੇ ਵੱਲੋਂ ਉਸੇ ਵਕਤ ਜਿਹੜਾ ਇਸ ਦੇ ਉੱਪਰ ਜਿਹੜਾ ਮਾਮਲਾ ਜਿਹੜਾ ਚਲਵਾਇਆ ਜਾਂਦਾ, ਦਰਜ ਕਰਵਾਇਆ ਜਾਂਦਾ ਅਤੇ ਇਹ ਮਾਮਲਾ ਜਿਹੜਾ ਕੋਰਟ ਦੇ ਵਿੱਚ ਪਹੁੰਚਦਾ ਤੇ ਕੋਰਟ ਦੇ ਵਿੱਚ ਪਹੁੰਚਣ ਤੋਂ ਬਾਅਦ ਇਹ ਮਾਮਲਾ ਲਗਾਤਾਰ ਚੱਲ ਰਿਹਾ ਸੀ ਅਤੇ ਅਦਾਕਾਰਾ Kangna Ranaut ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਕਈ ਵਾਰ ਜਿਹੜਾ ਕੋਰਟ ਦੇ ਵਿੱਚ ਕਿਹਾ ਗਿਆ ਕਿ ਬਠਿੰਡਾ ਦੇ ਵਿੱਚ ਜਿਹੜੀ ਉਸ ਦੀ ਕੈਮਰੇ ਦੇ ਰਾਹੀਂ ਪੇਸ਼ੀ ਕਰਵਾ ਦਿੱਤੀ ਜਾਵੇਗੀ, ਪਰ ਉਸ ਦੀ ਜਿਹੜੀ ਪਟੀਸ਼ਨ ਉਸ ਨੂੰ ਵੀ ਰੱਦ ਕਰ ਦਿੱਤਾ ਜਾਂਦਾ ਅਤੇ ਉਸ ਨੂੰ ਮਜਬੂਰਨ ਜਿਹੜਾ ਆਪ ਜਾਣੀ ਕਿ ਪਹੁੰਚਣਾ ਪੈਂਦਾ ਤੇ Bathinda Court ਦੇ ਵਿੱਚ ਹੁਣ ਉਸ ਦੀ ਪੇਸ਼ੀ ਹੈ। ਉਸ ਤੋਂ ਸਵਾਲ ਜਵਾਬ ਜਿਹੜੇ ਆ ਉਹ ਵਕੀਲਾਂ ਦੇ ਵੱਲੋਂ, ਜੱਜਾਂ ਦੇ ਵੱਲੋਂ ਕੀਤੇ ਜਾਣਗੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਅਦਾਕਾਰਾ Bathinda Court ਦੇ ਵਿੱਚ ਪਹੁੰਚੇ ਨੇ। ਦੱਸ ਦਈਏ ਕਿ ਭਾਜਪਾ ਤੋਂ ਉਹ ਮੈਂਬਰ ਪਾਰਲੀਮੈਂਟ ਵੀ ਨੇ।